Ajnala police ਥਾਣੇ ਦੀ ਹਿੰਸਾ ਮਾਮਲੇ ਵਿੱਚ ਪੰਜਾਬ ਪੁਲਿਸ ਨੇ ਇੱਕ ਹੋਰ ਵੱਡੀ ਕਾਰਵਾਈ ਕੀਤੀ ਹੈ। ਪੁਲਿਸ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ amritpal singh ਦੇ ਇੱਕ ਹੋਰ ਸਾਥੀ ਕੁਲਵੰਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਅਜਨਾਲਾ ਪੁਲਿਸ ਵੱਲੋਂ ਇਹ ਗ੍ਰਿਫਤਾਰੀ ਗੁਪਤ ਸੂਚਨਾ ਦੇ ਆਧਾਰ ਤੇ ਮੁਕਤਸਰ ਤੋਂ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਅਜਨਾਲਾ ਰਿਪੁਦਮਨ ਸਿੰਘ ਨੇ ਦੱਸਿਆ ਕਿ ਕੁਲਵੰਤ ਸਿੰਘ ਉਹਨਾਂ ਨੂੰ ਅਜਨਾਲਾ ਥਾਣਾ ਹਮਲਾ ਮਾਮਲੇ ਵਿੱਚ ਦਰਜ ਐਫਆਈਆਰ ਨੰਬਰ 39 ਵਿੱਚ ਲੋੜੀਂਦਾ ਸੀ ਤੇ ਹੁਣ ਕਰੀਬ 10 ਮਹੀਨਿਆਂ ਬਾਅਦ ਉਸ ਦੀ ਗ੍ਰਿਫਤਾਰੀ ਹੋਈ ਹੈ। ਕੁਲਵੰਤ ਸਿੰਘ ਮੁਕਤਸਰ ਦੇ ਪਿੰਡ ਆਸਾ ਬੁੱਟਰ ਦਾ ਰਹਿਣ ਵਾਲਾ ਹੈ ਤੇ ਵਾਰਿਸ ਪੰਜਾਬ ਦੀ ਜਥੇਬੰਦੀ ਦਾ ਜ਼ਿਲ੍ਹਾ ਪ੍ਰਧਾਨ ਹੈ। ਜ਼ਿਕਰ ਖਾਸ ਹੈ ਕਿ 23 ਫਰਵਰੀ 2023 ਨੂੰ waris punjab de ਮੁਖੀ amritpal singh ਦੇ ਵੱਲੋਂ ਆਪਣੇ ਸਮਰਥਕਾਂ ਸਮੇਤ ਅਜਨਾਲਾ ਥਾਣੇ ਨੂੰ ਘੇਰਾ ਪਾਇਆ ਗਿਆ ਸੀ। ਇਸ ਮਾਮਲੇ ਦੇ ਵਿੱਚ ਐਫਆਈਆਰ ਨੰਬਰ 39 ਦਰਜ ਕੀਤੀ ਗਈ ਸੀ। ਪੁਲਿਸ ਨੇ ਇਸ ਮਾਮਲੇ ਦੇ ਵਿੱਚ amritpal singh ਅਤੇ ਉਸ ਦੇ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਐਨਐਸਏ ਲਗਾ ਕੇ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਸੀ ਤੇ ਇਸ ਮਾਮਲੇ ਦੇ ਵਿੱਚ ਕੁਲਵੰਤ ਸਿੰਘ ਲੋੜੀਂਦਾ ਸੀ, ਜਿਸ ਦੀ 10 ਮਹੀਨਿਆਂ ਬਾਅਦ ਗ੍ਰਿਫਤਾਰੀ ਹੋਈ ਹੈ।
ਕਿਹੜੇ ਕੇਸ ਫੜਿਆ ਗਿਆ?
ਕੁਲਵੰਤ ਸਿੰਘ ਨਾਂ ਦਾ ਵਿਅਕਤੀ ਆ, ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ, ਆਸਾ ਬੁੱਟਰ ਪਿੰਡ ਦਾ, ਤੇ 39 ਨੰਬਰ FIR ਆ ਅਜਨਾਲੇ ਥਾਣੇ ਵਿੱਚ ਰਜਿਸਟਰ, ਉਹਦੇ ਵਿੱਚ ਫੜਿਆ ਗਿਆ ਜੀ।
ਇਹਨੂੰ ਕਿਸ ਤਰ੍ਹਾਂ ਫੜਿਆ ਗਿਆ? ਕੀ ਸੀਗਾ ਇਹਦਾ ਰੋਲ, ਕੀ ਸੀ ਇਹਦਾ?
ਰੋਲ ਇਹਦੇ ਵਿੱਚ 39 ਨੰਬਰ ਮੁਕੱਦਮੇ ਦੇ ਵਿੱਚ ਨੋਮੀਨੇਟਡ ਅਕਿਊਜ਼ਡ ਆ ਇੱਕ, ਜਿਹਦੀ ਪੁਲਿਸ ਭਾਲ ਕਰ ਰਹੀ ਸੀ, ਜਿਹਨੂੰ ਕੱਲ ਗ੍ਰਿਫਤਾਰ ਕਰ ਲਿਆ ਗਿਆ।
ਹੁਣ ਕੀ ਕੀਤਾ ਜਾ ਰਿਹਾ ਉਹਦਾ ਜੀ ਅਗਲਾ?
ਹੁਣ ਇਹਨੂੰ ਜੀ ਕੋਰਟ ਵਿੱਚ ਪੇਸ਼ ਕਰਕੇ ਅਗਲੀ ਇਨਵੈਸਟੀਗੇਸ਼ਨ ਸਾਰੀ ਕੀਤੀ ਜਾਊਗੀ ਰਿਮਾਂਡ ਲੈ ਕੇ।
ਹੁਣ ਤੱਕ ਇਸ ਕੁਝ ਦੱਸਿਆ ਜੀ ਨੇ ਜਦੋਂ ਤੁਹਾਡੇ ਹਿਰਾਸਤ ਚ ਆਇਆ, ਕੁਝ ਬਰਾਮਦਗੀ ਵੀ ਹੋਈ ਉਹਦੇ ਕੋਲ?
ਨਹੀਂ, ਹਾਲੇ ਜੇ ਪੁੱਛਗਿੱਛ ਕਰ ਰਹੇ ਹਾਂ ਜੀ, ਜੋ ਆਊਗਾ ਸਾਹਮਣੇ ਉਹ ਫਿਰ ਤੁਹਾਨੂੰ ਦੱਸਾਂਗੇ ਕੋਰਟ ਤੋਂ ਰਿਮਾਂਡ ਲੈ ਕੇ।
ਇਹ ਕਿਹਦਾ ਸਾਥੀ ਸੀਗਾ ਇਹ?
ਹਾਂਜੀ?
ਕਿਹਦਾ ਸਾਥੀ ਸੀ ਇਹ?
ਇਹ 39 ਨੰਬਰ ਮੁਕੱਦਮੇ ਦੇ ਵਿੱਚ ਜਿਹੜਾ ਕੇਸ ਆ, ਜਿਹਦੇ ਵਿੱਚ ਥਾਣੇ ਅਜਨਾਲੇ ਉੱਤੇ ਹਮਲਾ ਹੋਇਆ, ਅੰਮ੍ਰਿਤਪਾਲ ਵਾਲਾ ਕੇਸ, ਉਹਦੇ ਵਿੱਚ ਇਨਵੋਲਵਡ ਹੈ।
Thank you.